ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਯਾਰ ਜੀ ਪਿੰਡ ਖਿਆਲੇ ਕਬੱਡੀ ਟੂਰਨਾਮੈਂਟ ਤੇ ਬਾਈ ਸੁਖਰਾਜ ਵਿਰਕ। ਹਾਂਜੀ। ਤੇ ਉਸਤਾਦ ਬੈਠਾ ਸਾਡਾ ਪ੍ਰਗਟ ਗੋਬਿੰਦ ਮੈਂਬਰ ਅਮਨ ਸਰਾਂ। ਖਿਆਲੇ ਕਬੱਡੀ ਕੱਪ ਹੈ, ਬਾਈ ਸਤਨਾਮ ਦੀ ਯਾਦਗਾਰੀ ਦੇ ਉੱਪਰ ਕਰਾ ਰਹੇ ਨੇ ਤੇ ਵੀਰੇ ਉੱਥੇ ਪਹੁੰਚ ਰਿਹਾ। ਬਾਕੀ ਖੇਡ ਪ੍ਰੇਮੀਆਂ ਨੂੰ ਬੇਨਤੀ ਹੈ, ਪਹੁੰਚੋ ਬਾਈ ਉੱਥੇ, ਕਿਉਂਕਿ ਓਪਨ ਦੇ ਮੈਚ ਹੋ ਰਹੇ ਨੇ। ਠੀਕ ਹੈ ਜੀ।
ਤੇ ਮੱਲ ਸਿੰਘ ਵਾਲਾ ਟੀਮ ਮੈਸਰਗਾਣੇ ਦੀ ਜੇਤੂ ਹੈ। ਮੇਰੀ ਕੋਟੇ ਦੀ ਕਿਹਦਾ ਕਿਹਦਾ ਮੈਚ ਹੈ? ਮੱਲ ਸਿੰਘ ਵਾਲਾ ਤੇ ਬੱਛੋਵਾਲਾ ਦੀਆਂ ਟੀਮਾਂ ਜਲਦੀ ਦੇ ਨਾਲ ਫੈਸਲਾ ਲੈ ਲੈਣ। ਬੱਛੋਵਾਲਾ ਤੇ ਮੱਲ ਸਿੰਘ ਵਾਲਾ ਇਸ ਤੋਂ ਬਾਅਦ ਪਚੱਤਰ ਦੇ ਕੁਆਟਰ ਫਾਈਨਲ ਮੈਚ ਹੋਣਗੇ। ਇਹ ਕੁਆਟਰ ਫਾਈਨਲ ਮੈਚ ਵਾਲੀਆਂ ਵੀ ਟੀਮਾਂ ਜਿਹੜੀਆਂ ਬੱਲੇ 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 ਬੱਲੇ। ਉਹ ਕਬੱਡੀ ਦਾ ਸਵਾਦ ਆਇਆ ਤੇ ਤਾੜੀਆਂ ਜ਼ੋਰਦਾਰ ਮੇਰੇ ਪੰਜਾਬੀ ਵੀਰੋ। ਇਹੋ ਜਿਹੇ ਨੰਬਰ ਤੇ ਸਵਾਦ ਆਉਂਦਾ। ਇੱਕ ਕਹਿੰਦੇ ਬੰਟੀ ਦਾ ਪਿੰਡ ਹੈ, ਪਰ ਆਹ ਹਿੰਮਤਪੁਰਾ ਕਹਿੰਦੇ ਹਰਿਆਣੇ ਦਾ ਪਿੰਡ ਹੈ ਤੇ ਨੌਜਵਾਨ ਕਹਿੰਦੇ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਕਦੇ ਬੰਟੀ ਨੇ ਗੱਲ ਕੀਤੀ ਸੀ, ਕਿਹਨੇ ਖੰਜਰ ਚਲਾਏ, ਕਿਹਨੇ ਦਿੱਤੀਆਂ ਦੁਆਵਾਂ, ਅਸੀਂ ਸਭ ਜਾਣਦੇ ਹਾਂ। ਕਿਹਨੇ ਖੰਜਰ ਚਲਾਏ, ਕਿਹਨੇ ਦਿੱਤੀਆਂ ਦੁਆਵਾਂ, ਅਸੀਂ ਸਭ ਜਾਣਦੇ ਹਾਂ। ਅੰਬਰ ਕਹਿੰਦੇ ਰੇਡਰ, ਬਿੱਕਰ ਕਹਿੰਦੇ ਭਿੱਖੀ ਵਾਲਾ, ਕਹਿੰਦੇ ਬਿੱਕਰ ਮਹਿਰਾਜ ਦੇ ਚਰਚੇ ਕਹਿੰਦੇ ਗੀਤਕਾਰੀ ਦੇ ਵਿੱਚ ਹੋਇਆ, ਪਰ ਭਿੱਖੀ ਵਾਲਾ ਬਿੱਕਰ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਆਏ ਹਰ ਭਗਵਾਨ ਸਿੰਘ ਸਰਾ ਦਾ ਪੁੱਤਰ ਯਾਦੂ ਚੱਠੇ ਵਾਲੇ ਪਿੰਡ ਦਾ। ਖੇਡ ਮੈਦਾਨ ਦੇ ਅੰਦਰ ਕਬੱਡੀ ਕਬੱਡੀ ਕਬੱਡੀ। ਵੀ ਕਹਿੰਦੇ ਡੀਏਵੀ ਦੇ ਵਿੱਚ ਮਿਹਨਤ ਕਰਦਾ ਰਿਹਾ ਹੈ। ਮਦਨ ਲਾਲ ਡਡਵਿੰਡੀ ਹੁਣਾਂ ਦੇ ਕੋਲ ਮੇਰੀ ਕਲਤੀ ਗੱਲਾਂ ਸਮੇਂ ਸਮੇਂ ਦੀਆਂ ਨੌਜਵਾਨਾਂ।
ਸਹੀ ਹੈ।
ਹਰਮਨ ਕਿੱਥੇ ਆਪਣਾ?
ਹੁਣ ਵੱਡੇ ਸਤਿਕਾਰ ਜਿਹੜੇ ਕੀਤੇ ਜਾ ਰਹੇ ਆ, ਤਹਿ ਦਿਲੋਂ ਧੰਨਵਾਦ ਕਰਦੇ ਆ। ਜਿੱਥੇ ਕਿਉਂਕਿ ਵਿਸ਼ੇਸ਼ ਜੱਸੀ ਬਾਈ ਕਹਿੰਦਾ ਵੀ ਸਾਰਿਆਂ ਨਾਲ ਵੱਡਾ ਪਿਆਰ ਹੈ ਮਿੱਤਰ ਦਾ। ਦੁਨੀਆ ਦੇ ਵਿੱਚ ਜਿਹੜਾ ਬੰਦਾ ਨੌਜਵਾਨ ਪਿਆਰ ਦੇ ਨਾਲ ਚੱਲਦਾ ਨਾ, ਉਹਦੇ ਨਾਲ ਕਹਿੰਦੇ ਵੀ ਵਾਕਈ ਵੱਡੀਆਂ।
ਕੀ ਸਾਨੂੰ ਭਾਇਲਣੇ ਸੇਕੀ ਜਾਵੇਂ ਅੱਖਾਂ ਦੇ ਕਿਸਾਨ ਜੱਟ ਨੂੰ, ਐਵੇਂ ਸੈਂਟੀ ਹੋਈ ਫਿਰੇ ਖਾਮਖਾਹ ਅੱਲ੍ਹਣੇ। ਉਹਨਾਂ ਨਾਲ ਯਾਰੀ ਲਾ ਕੇ ਪੁੰਨ ਖੱਟ ਲੈ, ਜਿਹੜਾ ਤੇਰਾ ਡੇਲੀ ਆ ਕੇ ਟਾਈਮ ਚੱਕਦਾ। ਕਾਹਤੋਂ ਲੋਹੇ ਦੇ ਥੰਮਾਂ ਨਾਲ ਖਹਿੰਦੀ ਫਿਰਦੀ ਨੀ ਤੇਰੇ ਆਸ਼ਕ ਦੇ ਸਿਰ ਜਿੱਡਾ ਡੌਲਾ ਜੱਟ ਦਾ। ਲੋਹੇ ਦੇ ਥੰਮਾਂ ਨਾਲ ਖਹਿੰਦੀ ਫਿਰਦੀ ਨੀ ਤੇਰੇ ਆਸ਼ਕ ਦੇ ਸਿਰ ਜਿੱਡਾ ਡੌਲਾ ਜੱਟ ਦਾ। ਸੋ ਆਪਣੇ ਆਉਣ ਵਾਲੇ ਗਾਣੇ ਦੀਆਂ ਤੁਹਾਨੂੰ ਦੋ ਲਾਈਨਾਂ ਸੁਣਾਉਣ ਲੱਗਿਆ, ਚੰਗਾ ਲੱਗਿਆ ਤਾੜੀ ਜ਼ਰੂਰ ਮਾਰਿਓ ਵੀਰੇ। ਹੋ ਅੱਜ ਬਣ ਗਏ ਨੇ ਵੈਰੀ, ਪਹਿਲਾਂ ਯਾਰ ਹੁੰਦੇ ਸੀ ਨੀ, ਕਹਿ ਕੇ ਭਾਈ ਭਾਈ ਪਿੱਠ ਉੱਤੇ ਵਾਰ ਹੁੰਦੇ ਸੀ।
ਚਿੜੀ ਦੇ ਬੱਚੇ ਦੇ ਜਿੱਡਾ ਰੱਖ ਮਾਂਜਣਾ, ਯਾਰੀ ਪੁੱਗਦੀ ਨਾ ਪਾਉਂਦੇ ਜੋ ਬਗਾਰ ਹੁੰਦੇ ਸੀ। ਹੋ ਦੱਲੇ ਨਾਲ ਸੀ ਬਿਠਾਏ ਜਿਹੜਾ ਵਿੱਚ ਬੈਠ ਗਏ, ਉਹ ਕੱਟੇ ਲਿਸਟਾਂ 'ਚ ਆਉਂਦੇ ਨਹੀਂ ਕਦੇ। ਅੱਜ ਸਾਲੇ ਸਾਡੇ ਕੋਲੋਂ ਖਾਰ ਖਾਂਦੇ ਆ ਨੀ ਜਿਹੜੇ ਸਾਡੇ ਨਾਲ ਖਾਂਦੇ ਸੀ ਕਦੇ। ਅੱਜ ਉਹੀ ਸਾਡੇ ਕੋਲੋਂ ਖਾਰ ਖਾਂਦੇ ਆ ਨੀ ਜਿਹੜੇ ਸਾਡੇ ਨਾਲ ਖਾਂਦੇ ਸੀ ਕਦੇ। Thank you ਜੀ, ਵਧੀਆ ਲੱਗਿਆ ਤਾੜੀ ਮਾਰ ਦਿਓ ਵੀਰੇ।
ਪਾਉਣ ਲੋਕੋ, ਪਾਉਣ ਲੋਕੋ। ਲੱਕੀ ਹੋਰ ਵੀ ਮਾਨਸਾ ਜ਼ਿਲ੍ਹੇ ਵਿੱਚ ਆਪਾਂ ਕੱਲ ਇੱਕ ਮੈਂ ਪੋਸਟ ਪੜ੍ਹੀ, ਮਾਨਸਾ ਜ਼ਿਲ੍ਹੇ ਦੀ ਇੱਕ ਕਹਿੰਦੇ ਗੁੱਡੀ ਜੱਜ ਬਣੀ ਹੈ। ਹਾਂ, ਇਹ ਵੀ ਮਾਣ ਵਾਲੀ ਗੱਲ ਹੈ, ਤਾੜੀ ਮਾਰ ਗਿਆ ਅਗਲਾ ਕਹਿੰਦਾ ਤੁਹਾਡੀ
ਉਹਦਾ ਪਿੰਡ ਕਹਿੰਦੇ ਖੀਵਾ। ਇਹ ਚੰਗੀ ਗੱਲ ਹੈ।
ਖੀਵਾ।
ਆ ਮੈਂ ਤੋਂ ਬਾਅਦ ਕਰਦੇ ਆ ਗੱਲ ਜਿਹੜਾ ਮਾਨਸਾ ਦੀ ਮੇਰੇ ਵੀਰੋ, ਬਠਿੰਡੇ ਤੇ ਮਾਨਸਾ ਨੂੰ ਜਿਹੜਾ ਬੈਕਵਰਡ ਆਖਦੇ ਆਹ ਦੰਦਾਂ ਥੱਲੇ ਲੈ ਲੈ ਕੇ।
ਤੇ ਬਾਈ ਜਿੱਤ ਜੀ।
ਉਹਦਾ ਬਹੁਤ ਵੱਡਾ ਧੰਨਵਾਦ ਹੈ। ਭਾਦੜੇ ਵਾਲਾ ਬਾਈ ਸਾਡਾ ਬਲਵੰਤ ਬਾਡੀ ਬਿਲਡਰ ਕਹਿੰਦੇ ਵਿਸ਼ੇਸ਼ ਤੌਰ ਤੇ ਪੁੱਜਿਆ ਹੋਇਆ ਹੈ। ਔਲਖ ਸਾਹਿਬ ਦਾ ਬਹੁਤ ਵੱਡਾ ਧੰਨਵਾਦ ਹੈ ਮੇਰੇ ਵੀਰੋ। ਸਤਨਾਮ ਸਿੰਘ ਖੱਟੜੇ ਦੀਆਂ ਰਾਹਾਂ ਤੇ ਚੱਲ ਰਿਹਾ ਹੈ, ਫੋਲੋ ਕਰਦਾ ਉਹਨੂੰ। ਚੰਗੇ ਇਨਸਾਨ ਨੂੰ ਫੋਲੋ ਕਰਨਾ ਚਾਹੀਦਾ ਮੇਰੇ ਵੀਰੋ, ਚੰਗੀ ਸੋਚ ਨੂੰ ਫੋਲੋ ਕਰਨਾ ਚਾਹੀਦਾ, ਫੇਰ ਨਿਸ਼ਾਨੇ ਜਿਹੜੇ ਮਿੱਠੇ। ਔਲਖ ਬਾਈ ਗਰਾਊਂਡ ਦੇ ਵਿੱਚ ਆ ਜਾਵੇ। ਆਓ ਜੀ ਬਲਵੰਤ ਬਾਈ ਜੀ, ਬਹੁਤ ਵੱਡਾ ਧੰਨਵਾਦ ਹੈ ਮੇਰੇ ਵੀਰੋ। ਟੀ-ਸ਼ਰਟ ਦਿਖਾਈ ਜਾਵੇਗੀ ਤੇ ਬਾਡੀ ਦੇ ਦਰਸ਼ਨ ਕਰਵਾਏ ਜਾਣਗੇ ਮੇਰੇ ਵੀਰੋ। ਜਿਹਨੂੰ ਜਿਹਨੂੰ ਬਾਈ ਦੇ ਸਰੀਰ ਦੀ ਦਿੱਖ ਵਧੀਆ ਲੱਗੀ, ਸਰੀਰ ਵਧੀਆ ਲੱਗਿਆ ਤੇ ਤਾੜੀ ਸਾਰੀ ਸੰਗਤ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ, ਕਿਉਂਕਿ ਇੱਕ ਸਰੀਰ ਬਣਾਉਣ ਦੇ ਲਈ ਬਹੁਤ ਜ਼ਿਆਦਾ ਮਿਹਨਤ ਕਰਨੀ ਪੈਂਦੀ ਹੈ। ਧੰਨਵਾਦ ਆ ਸਾਡੇ Balwant Aulakh ਬਾਈ ਦਾ, ਵਿਸ਼ੇਸ਼ ਤੌਰ ਤੇ ਪੁੱਜਿਆ ਹੋਇਆ ਹੈ। ਸਤਨਾਮ ਸਿੰਘ ਖੱਟੜੇ ਦੀਆਂ ਯਾਦਾਂ ਨੇ ਮੇਰੇ ਵੀਰੋ, ਅੱਜ ਵੀ ਕਹਿੰਦੇ ਉਹਨਾਂ ਰਾਹਾਂ ਤੇ ਚੱਲ ਰਿਹਾ ਭਰਾ ਸਾਡੇ। ਸਤਨਾਮ ਖੱਟੜੇ ਦੀ ਸੋਚ ਦਿਲਾਂ ਦੇ ਵਿੱਚ ਸਾਂਭੀ ਹੋਈ ਹੈ। ਬਹੁਤ ਵੱਡਾ ਧੰਨਵਾਦ। ਟੀਮਾਂ ਮੈਚ ਨੋਟ ਕਰ ਲੈਣ ਭਾਈ। ਇੱਕ ਤਾੜੀ ਜ਼ੋਰਦਾਰ Balwant Aulakh ਦੇ ਨਾਂ ਤੇ ਮਾਰ ਦਿਓ। ਸਰੀਰ ਵੇਖੋ ਬਾਈ ਦਾ, ਪਤਾ ਲੱਗਦਾ ਵੀ ਘਰ ਖਾਧਾ ਤੇ ਗੱਲਾਂ ਲੱਗਦੀਆਂ ਟਿਕਾਣੇ ਮੇਰੇ ਵੀਰੋ। ਗੁੰਦਿਆ ਪਿਆ ਸਾਰੇ ਪਾਸਿਓਂ। ਇਹ ਸਤਨਾਮ ਸਿੰਘ ਖੱਟੜੇ ਦੀ ਜਿਹੜੀ ਸੋਚ ਹੈ, ਜਿੱਥੋਂ ਜਿੱਥੋਂ ਦੀ ਬਾਈ ਗੇੜਾ ਲਾਵੇਗਾ, ਜਿਹੜੇ ਜਿਹੜੇ ਕਹਿੰਦੇ ਆ ਵੀ ਸਾਡਾ ਆਉਣ ਵਾਲਾ ਯੂਥ, ਸਾਡੀ ਆਉਣ ਵਾਲੀ ਜਨਰੇਸ਼ਨ ਇਦਾਂ ਦੇ ਸਰੀਰ ਬਣਾਵੇ, ਆਹ ਰਾਹਾਂ ਤੇ ਚੱਲੇ, ਤਾੜੀਆਂ ਮਾਰ ਦਿਓ ਜ਼ੋਰਦਾਰ।
ਜ਼ੋਰਦਾਰ ਤਾੜੀਆਂ ਮਾਰ ਦਿਓ ਵੀਰ ਸਾਡਾ ਇਹ ਸਾਹਮਣੇ ਸਰੀਰ।
ਬਾਹਾਂ ਤੇ ਟੈਟੂ ਵੀ ਬਣਾਏ ਹੋਏ ਨੇ ਮੇਰੇ ਵੀਰੋ। ਤੇ ਚਰਚੇ ਹੁੰਦੇ ਆ ਕਿ ਇਸ ਮੱਖਣ ਦਾ ਗਾਣਾ ਆਇਆ ਸੀਗਾ, ਆਹ ਬਾਈ ਦੇ ਢੁਕਦਾ ਵੀ ਸੇਮ ਸਾਈਜ਼ ਹੈ। ਨੀ ਜੱਟੀਏ ਤੇਰੇ ਲੱਕ ਤੇ ਜੱਟ ਦੇ ਦਾ। ਇਹ ਕਿਹੜੇ ਸੋਚ ਹੈ ਸਾਡੇ ਸਤਨਾਮ ਖੱਟੜੇ ਬਾਈ ਦੀ ਤੇ ਰਾਮ ਬਾਈ ਨੂੰ ਇਸ ਦੁਨੀਆ ਚੋਂ ਗਏ ਨੂੰ। ਤੇ ਸਾਡਾ ਰਾਮ ਬਾਈ ਕਹਿੰਦਾ ਵੀ ਜਿੰਨਾ ਟਾਈਮ ਮੇਰੀ ਬਾਡੀ ਦੇ ਵਿੱਚ ਸਾਹ ਚੱਲਦੇ ਰਹਿਣਗੇ, ਸੀਨੇ ਦੇ ਵਿੱਚ ਸਾਹ ਧੜਕਦੇ ਰਹਿਣਗੇ ਤੇ ਸਤਨਾਮ ਖੱਟੜਾ ਸਾਡੇ ਵਿੱਚ ਜਿੰਦਾ ਰਹੇਗਾ। ਇੱਕ ਤਾੜੀ ਜ਼ੋਰਦਾਰ ਮਾਰ ਦਿਓ ਬਾਈ ਦੀ, ਸਰੀਰ ਵੇਖੋ ਬਾਈ ਦਾ ਤੇ ਟੈਟੂ ਨਾਲ ਗੁੱਦੀਆਂ ਹੋਈਆਂ ਬਾਹਾਂ ਤੇ ਮੀਨਿੰਗਫੁਲ ਟੈਟੂ ਹੈ। ਮੇਰੇ ਮੰਦਰ ਸਾਹਿਬ ਦੀ ਇੱਕ ਫੋਟੋ ਛਪਵਾਈ ਹੈ ਸੰਤ ਭਿੰਡਰਾਂ ਵਾਲੇ ਜਰਨੈਲ ਦੀ ਤੇ ਕਈਆਂ ਨੇ ਟੈਟੂ ਬਣਾਏ ਹੋਏ ਆ, ਪਰ ਉਹ ਗੱਲਾਂ ਹੋਰ ਨੇ, ਪਰ ਇਹ ਗੱਲਾਂ ਹੋਰ ਨੇ ਮੇਰੇ ਵੀਰੋ, ਆਪਣੀਆਂ ਜੜ੍ਹਾਂ
ਰੱਖਣਾ ਚਾਹੀਦਾ ਹੈ। ਸਤਨਾਮ ਖੱਟੜਾ ਭਾਵੇਂ ਕਿਤੇ ਦੁਨੀਆ ਤੇ ਨਹੀਂ ਰਿਹਾ, ਪਰ ਅੱਜ ਵੀ ਕਹਿੰਦੇ ਰਾਮ ਹੋਰੀ ਸਾਡੇ ਵੀਰ ਯਾਦਾਂ ਸਾਂਭੀ ਬੈਠੇ ਆ। ਇਹ ਸੋਚ ਹੈ ਤੇ ਸੋਚ ਨੂੰ ਕਹਿੰਦੇ ਸਲਾਮਾਂ ਹੁੰਦੀਆਂ। ਰਾਮ ਖਿਆਲੇ ਵਾਲਾ ਵੀਰ ਸਾਡਾ ਵੀਰ ਦੇ ਸਾਡੇ ਵਿੱਕੀ ਵਰਗੇ, ਬਹੁਤ ਵੱਡਾ ਧੰਨਵਾਦ। ਇੱਕ ਵੱਡਾ ਮੇਲਾ ਕਰਵਾਇਆ ਹੈ ਤੇ ਉਧਰ ਕਿਤੇ ਭਰਾ ਕਿਤੇ ਜਿੱਥੋਂ ਜਿੱਥੋਂ ਲੱਗ ਰਿਹਾ ਹੈ ਤੇ ਦਰਸ਼ਕ ਵੀ ਕਿਤੇ ਤਾੜੀਆਂ ਮਾਰ ਰਿਹਾ ਹੈ। ਇਹ ਵੀ
ਖਾਧੀ ਹੈ, ਐ ਪਤਾ ਲੱਗਦਾ ਵੀ ਘਰ ਖਾਦੇ ਐ। ਸ਼ਕੂਰ ਵਾਲਾ ਘੋਨਾ ਕਹਿੰਦਾ ਹੁੰਦਾ ਵੀ ਘਰ ਦਾ ਖੂੰਜਾ ਖਾਣਾ ਪੈਂਦਾ, ਫੇਰ ਜਾ ਕੇ ਕਿਤੇ ਬਾਡੀ ਬਿਲਡਰ ਬਣਿਆ ਜਾਂਦਾ। ਖੋਖਰ ਤੇ ਫੱਗੂ ਵਾਲਾ ਇਹ ਟੀਮਾਂ ਗਰਾਊਂਡ ਦੇ ਵਿੱਚ ਆ ਗਈਆਂ। ਇਹ ਓਪਨ ਦਾ ਸੈਮੀਫਾਈਨਲ ਹੋਣਾ, ਸੌਰੀ, ਰਾਮਪੁਰਾ ਪਿੰਡ ਦੇ ਬਠਿੰਡਾ ਪਚੱਤਰ ਦਾ ਇਹ ਸੈਮੀਫਾਈਨਲ ਪਹਿਲਾਂ ਖੇਡੇ ਜਾਣੇ ਆ। ਓਪਨ ਦੇ ਸੈਮੀਫਾਈਨਲ ਵਾਲੀਆਂ ਵੀ ਟੀਮਾਂ ਧਿਆਨ ਦੇਣ ਜੀ। ਖੋਖਰ ਤੇ ਫੱਗੂ ਵਾਲਾ, ਮੈਸਰ ਖਾਨਾ ਤੇ ਜਲਵੇੜਾ। ਪਹਿਲਾ ਸੈਮੀਫਾਈਨਲ ਰਾਮਪੁਰਾ ਪਿੰਡ ਤੇ ਖੋਖਰ ਬਠਿੰਡੇ ਦੀਆਂ। ਮੈਂ ਦਿਲੋਂ ਧੰਨਵਾਦ ਕਰਦਾ ਭਾਈ ਯਾਰ, ਜਿਹਨੂੰ ਜਿਹਨੂੰ ਬਾਈ ਦੀ ਬੋਡੀ ਵਧੀਆ ਲੱਗੀ ਹੈ, ਇੱਕ ਤਾੜੀ ਜ਼ੋਰਦਾਰ ਮਾਰ ਦਿਓ, ਕਿਉਂਕਿ ਲੋਕ ਪ੍ਰੇਰਿਤ ਹੁੰਦੇ ਰਹਿਣ, ਲੋਕ ਰਾਹਾਂ ਤੇ ਚੱਲਣ। ਇਹ ਚੰਗੀ ਸਿਹਤ ਆ ਮੇਰੇ ਵੀਰੋ, ਚੰਗੀ ਸੋਚ ਨੂੰ ਫਾਲੋ ਕਰਨਾ ਚਾਹੀਦਾ ਹੈ। ਨਹੀਂ ਤੇ ਲੋਕ ਮੱਛੀ ਵਾਲਿਆਂ ਨੂੰ ਵੀ ਫਾਲੋ ਕਰੀ ਬੈਠੇ ਐ, ਲੋਕ ਹਰਮਨ ਚੀਮੇ ਵਾਲਿਆਂ ਨੂੰ ਵੀ ਫਾਲੋ ਕਰੀ ਬੈਠੇ ਆ, ਪਰ ਚੰਗਾ ਜੋ ਚੰਗੀ ਸੋਚ ਹੈ, ਜੋ ਸਾਡੇ ਤੱਕ ਚੰਗੀ ਗੱਲ ਲੈ ਕੇ ਆਉਂਦਾ, ਉਹਨਾਂ ਨੂੰ ਫਾਲੋ ਕਰਨਾ ਚਾਹੀਦਾ ਹੈ। ਟੀਮਾਂ ਆ ਰਹੀਆਂ ਜੀ, ਮੈਂ ਤਾਂ ਬੋਲ ਸਕਦਾ, ਟੀਮਾਂ ਲਿਆ ਨਹੀਂ ਸਕਦੇ ਅਸੀਂ ਜਾ ਕੇ।
ਧਰਤੀ ਤੇ ਖੇਡਿਆ ਹੈ, ਦੁਨੀਆ ਦੇ ਸੁਪਰਸਟਾਰ।
ਰਾਮਪੁਰਾ ਪਿੰਡ ਦੇ ਪਲੇਅਰ ਨਹੀਂ ਆਏ ਅਮਰੀਕੇ।